ਸਰਹੱਦੀ ਤਹਿਸੀਲ ਅਜਨਾਲਾ ਦੇ 100 ਤੋਂ ਵੱਧ ਪਿੰਡ ਇਸ ਵੇਲੇ ਦੇਸ਼ ਦੇ ਨਾਲ ਟੁੱਟ ਚੁੱਕੇ ਨੇ। ਤਾਂ ਉਸ ਦੇ ਵਿੱਚ ਜਿੱਥੇ ਰਾਤ ਨੂੰ ਪਿੰਡਾਂ 'ਚ ਪਾਣੀ ਆਇਆ ਹੈ, ਤਾਂ ਦੂਜੇ ਪਾਸੇ ਮਦਦ ਦੇ ਹੱਥ ਵੀ ਅੱਗੇ ਆ ਰਹੇ ਨੇ। ਪੰਜਾਬੀ ਪੰਜਾਬੀਆਂ ਵਾਸਤੇ ਖੜਦੇ ਨੇ, ਇਹ ਇੱਕ ਸੱਚਾਈ ਹੈ ਔਰ ਉਸ ਦੀ ਸੱਚਾਈ ਦੀ ਤਸਵੀਰ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਟਰੈਕਟਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਨੂੰ ਪਿੰਡਾਂ 'ਚੋਂ ਕੱਢਣ ਦਾ ਕੰਮ ਕੀਤਾ ਜਾ ਰਿਹਾ ਹੈ। ਤਾਂ ਨੌਜਵਾਨ ਆਗੂ ਤੁਸੀਂ ਵੇਖੋ ਗਾੜੀ ਬੈਠਾ ਹੈ ਤੇ ਉਹਦੇ ਵਿੱਚ ਪਿੰਡ ਦੀਆਂ ਜਿਹੜੀਆਂ ਬੀਬੀਆਂ ਨੇ ਉਹਨਾਂ ਨੂੰ ਪਿੰਡ 'ਚੋਂ ਬਾਹਰ ਕੱਢਿਆ ਜਾ ਰਿਹਾ ਹੈ ਤਾਂ ਕਿ ਉਹਨਾਂ ਨੂੰ ਕਿਤੇ ਸੁਰੱਖਿਅਤ ਸਥਾਨਾਂ ਤੇ ਲੈ ਕੇ ਜਾਇਆ ਜਾਵੇ। ਸਾਡੇ ਨਾਲ ਕੁਝ ਲੋਕ ਵੀ ਮੌਜੂਦ ਨੇ ਜਿਨ੍ਹਾਂ ਦੀ ਕਿ ਪੈਲੀ ਇਸ ਨਹਿਰੋਂ ਪਾਰ ਹੈ, ਕਿਉਂਕਿ ਅਸੀਂ ਉਹਨੂੰ ਨਹਿਰ ਹੀ ਕਹਾਂਗੇ, ਤਾਂ ਉਹਨਾਂ ਨੂੰ ਅਸੀਂ ਗੱਲਬਾਤ ਕਰਾਂ। ਲੇਕਿਨ ਪਹਿਲਾਂ ਤਸਵੀਰ ਤੁਸੀਂ ਵੇਖੋਗੇ ਕਿਵੇਂ ਬੱਚਿਆਂ ਨੂੰ ਕੱਢਿਆ ਜਾ ਰਿਹਾ ਹੈ, ਕਿਉਂਕਿ ਅਚਾਨਕ ਰਾਤ ਨੂੰ ਜਦੋਂ ਪਾਣੀ ਆਇਆ ਤਾਂ ਉਸ ਤੋਂ ਬਾਅਦ ਜਿਹੜਾ ਹੈ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪਿਆ। ਤੁਸੀਂ ਵੇਖੋ, ਸਭ ਤੋਂ ਪਹਿਲਾਂ ਔਰਤਾਂ ਨੂੰ ਕੱਢਿਆ ਜਾ ਰਿਹਾ ਹੈ ਤਾਂ ਕਿ ਇੱਥੇ ਉਹਨਾਂ ਨੂੰ ਸਲਾਮਤੀ ਦੇ ਨਾਲ ਕਿਤੇ ਪਹੁੰਚਾਇਆ ਜਾ ਸਕੇ। ਸਾਡੇ ਨਾਲ ਉਹ ਨੌਜਵਾਨ ਮੌਜੂਦ ਹੈ ਜਿਹਦੀ ਕਿ ਜ਼ਮੀਨ ਪਿੰਡੋਂ ਇਸ ਪਿੰਡ ਦੇ ਬਿਲਕੁਲ 100 ਪਿੰਡਾਂ 'ਚ ਅਫੈਕਟਡ ਪਿੰਡ ਹੈ। ਭਾਜੀ, ਕੀ ਹੈ, ਕਿਹੜੇ ਪਿੰਡ ਦਾ ਨਾਂ ਤੁਹਾਡਾ ਤੇ ਕੀ ਹੋਇਆ ਕੀ ਹੈ?
ਤੇ ਜੀ ਮੇਰਾ ਨਾਮ ਪਿੱਪਲ ਸਿੰਘ ਜੀ, ਗੱਗੋਮਾਹਲ ਪਿੰਡ ਤੋਂ ਆ ਜੀ। ਬਹੁਤ ਆਫਤ ਦਾ ਕਹਿਰ ਆ ਗਿਆ ਜੀ। ਮਤਲਬ ਤਕਰੀਬਨ 100 ਪਿੰਡ ਅਜਨਾਲੇ ਹਲਕੇ ਦਾ ਜੋ ਹੜ੍ਹ ਦੀ ਚਪੇਟ 'ਚ ਆ ਗਿਆ ਜੀ। ਬਹੁਤ ਧੱਕਾ, ਘਰੋਂ ਬਘਰ ਲੋਕ ਹੋ ਗਏ ਜੀ, ਬੱਚੇ ਪਸ਼ੂਆਂ ਦਾ ਬਹੁਤ ਮੰਦਾ ਹਾਲਾਤ। ਤਕਰੀਬਨ ਹੀ ਸਰਹੰਦੀ ਜਿਹੜਾ ਇਲਾਕਾ ਸਾਰਾ ਡੁੱਬ ਗਿਆ ਜੀ। ਤੇ ਹੁਣ ਜਿਹੜਾ ਇਹ ਅਜਨਾਲੇ ਦੇ ਕਸਬਾ ਗੱਗੋਮਾਹਲ ਤੋਂ ਦੂਜੇ ਪਿੰਡਾਂ 'ਚ ਜਿਹੜਾ ਪਾਣੀ ਇੱਧਰ ਦੇਖੋ, ਇਹ ਰਮਦਾਸ ਦੇ ਸਾਈਡ ਤੋਂ ਸਾਰਾ ਪਾਣੀ ਇੱਧਰ ਨੂੰ ਸਰ ਪਿੰਡ 'ਚ ਇਹ ਮੇਨ ਹਾਈਵੇ ਹੈ ਜੀ।
ਇਹ ਹਾਈਵੇ ਹੈ ਜੀ,
ਇਹ ਸਾਰਾ ਜਿਹੜਾ ਹਾਂਜੀ ਹਾਂਜੀ, ਉਹ ਮੇਨ ਹਾਈਵੇ ਹੈ।
ਅੱਛਾ, ਉਹ ਜਿਹੜੀ ਅਸੀਂ ਬੁਰਜੀਆਂ ਵੇਖ ਰਹੇ ਹਾਂ ਉਹ ਹਾਈਵੇ ਦੀਆਂ। ਬਿਲਕੁਲ, ਅਸੀਂ ਤੁਹਾਨੂੰ ਥੋੜਾ ਜਿਹਾ ਦੱਸਦੇ ਹਾਂ ਕਿ ਜਿਹੜੀ ਇਹ ਤੁਸੀਂ ਇੱਕ ਬੁਰਜੀਆਂ ਵੇਖ ਰਹੇ ਹੋ, ਦਰਅਸਲ ਇਹ ਸੜਕ ਦੇ ਦੋ ਹਿੱਸੇ ਨੇ,
ਹਾਂਜੀ ਹਾਂਜੀ, ਮੇਨ ਹਾਈਵੇ ਹੈ ਜੀ। ਇਹ ਮੇਨ ਹਾਈਵੇ ਤੋਂ ਕ੍ਰੋਸਿੰਗ ਹੋ ਕੇ ਗਾਂਹ ਜਿਹੜੇ ਕ੍ਰੋਸ ਕਰ ਰਿਹਾ ਜੀ ਪਾਣੀ।
ਮੇਨ ਹਾਈਵੇ ਹੈ ਜੀ। ਬਿਲਕੁਲ, ਸੜਕ ਦੇ ਦੋ ਹਿੱਸੇ ਨੇ।
ਬਹੁਤ
ਜਿਹੜੀ ਬੁਰਜੀਆਂ ਤੁਸੀਂ ਵੇਖ ਰਹੇ ਹੋ ਕਿ ਜਿਹੜਾ ਹੈ ਉਹਦੇ ਵਿੱਚ ਇੱਕ ਪਾਸਾ ਸੜਕ ਦਾ ਰਾਈਟ ਸਾਈਡ ਹੈ ਤੇ ਦੂਸਰਾ ਲੈਫਟ ਸਾਈਡ ਹੈ। ਤਾਂ ਉਹ ਸੜਕਾਂ ਦੇ ਹਾਲਾਤ ਕੁਝ ਇਸ ਤਰ੍ਹਾਂ ਬਣ ਚੁੱਕੇ ਨੇ ਔਰ ਲੋਕ ਇੱਥੇ ਫਸੇ ਨੇ। ਤੇ ਤੁਹਾਨੂੰ ਅਸੀਂ ਟਰੈਕਟਰ ਰਾਹੀਂ ਤਸਵੀਰ ਵੀ ਦਿਖਾਈ ਕਿ ਕਿਵੇਂ ਉਹਨਾਂ ਨੂੰ ਕੱਢਿਆ ਜਾ ਰਿਹਾ ਹੈ। ਤਾਂ ਇਹ ਵੀਰ, ਤੁਹਾਡੀ ਕਿੰਨੀ ਜ਼ਮੀਨ ਸੀ ਉੱਥੇ, ਤਾਂ ਕਿੰਨਾ ਕੁ ਤੁਹਾਡੇ ਕੋਲ ਜਿਹੜਾ ਉੱਥੇ ਨੁਕਸਾਨ?
ਮੇਰੇ ਕੋਲ ਰਕਬਾ ਪਿੰਡ ਥੋੜਾ, ਮੇਰੇ ਤੋਂ ਦਰਿਆ ਤੋਂ ਪਾਰ ਰਕਬਾ 13-14 ਪੈਲੀਆਂ ਜੀ।
ਅੱਛਾ ਜੀ।
ਉੱਥੇ ਮੇਰਾ ਟਰੈਕਟਰ ਸਾਰਾ ਡੁੱਬ ਗਿਆ। ਨਵਾਂ ਮੈਂ ਟਰੈਕਟਰ ਕਢਵਾਇਆ ਸੀ 36 30, ਉਹ ਸਾਰਾ ਉੱਥੇ ਡੁੱਬ ਗਿਆ।
ਹੂੰ ਹੂੰ
ਤਕਰੀਬਨ ਹੋਰ ਕਿਸਾਨਾਂ ਦੇ ਟਰੈਕਟਰ ਸਾਰੇ ਉੱਥੇ ਡੁੱਬ ਗਏ ਆ।
ਹੂੰ
ਮਤਲਬ ਬਹੁਤ ਜ਼ਿਆਦਾ ਉੱਥੇ ਤਾਂ ਆਫਤ ਬਹੁਤ ਜ਼ਿਆਦਾ ਆ ਗਈ ਆ। ਪਹਿਲੋਂ ਆਫਤ ਬਾਹਰ ਆਈ ਸੀ, ਉਧਰ ਤੋਂ ਆਫਤ ਇੱਧਰ ਆ ਗਈ ਆ ਜੀ।
ਹੂੰ
ਤਕਰੀਬਨ ਜਿਹੜਾ ਨਹਿਰ ਦਾ ਫਲੋ ਆ ਉਹ ਵੀ ਅਪ ਹੋ ਗਿਆ ਜੀ।
ਹੂੰ ਅੱਛਾ ਜੀ।
ਤੁਸੀਂ ਬੰਨ੍ਹ ਟੁੱਟ ਗਏ ਆ, ਗਾਂਹ ਨਹਿਰਾਂ ਦਾ ਪਾੜ ਪੈ ਗਿਆ ਜੀ। ਬਹੁਤ ਰਾਤ ਦਾ ਇੰਨਾ ਜ਼ਿਆਦਾ ਧੱਕਾ, ਮਤਲਬ ਸਹਿ ਨਹੀਂ ਜਾਂਦਾ, ਵੇਖਿਆ ਨਹੀਂ ਜਾਂਦਾ ਕਿ ਬਣ ਕੀ ਗਿਆ, ਕੀ ਹੋ ਗਿਆ।
ਨੁਕਸਾਨ ਦਾ ਕੋਈ ਆਂਕਲਨ ਨਹੀਂ ਕੀਤਾ?
ਨੁਕਸਾਨ ਦਾ ਅੰਤ ਹੀ ਕੋਈ ਨਹੀਂ। ਜੋ ਜ਼ਿਮੀਂਦਾਰਾ ਕਿਸਾਨੀ ਬਹੁਤ ਘਾਟੇ 'ਚ ਚਲ ਗਈ ਹੈ ਜੀ। ਤਕਰੀਬਨ ਦੁਕਾਨਦਾਰੀ ਸਾਰਾ, ਵਪਾਰੀ ਵਰਗ ਵੀ ਸਾਰਾ ਵੀ ਬਹੁਤ ਜ਼ਿਆਦਾ ਨੁਕਸਾਨ। ਇਹ ਹਾਂਜੀ,
ਮਤਲਬ ਜਿਹੜੇ ਉੱਥੇ ਕਾਰੋਬਾਰੀ ਸੀ ਉਹਨਾਂ ਦਾ ਕੀ ਬਣਿਆ ਰਮਦਾਸ ਦੇ? ਕਿਉਂਕਿ ਰਮਦਾਸ ਇੱਥੋਂ ਬਹੁਤ ਦੂਰ ਹੈ ਨਾ।
ਰਮਦਾਸ 15 ਕਿਲੋਮੀਟਰ ਬਾਬਾ ਸਾਹਿਬ ਜੀ, ਉਹ ਤਕਰੀਬਨ ਹੀ ਹੈ ਜੀ।
ਅੱਛਾ, ਇਹ 15 ਕਿਲੋਮੀਟਰ ਪਿੱਛੇ ਆ ਆਪਾਂ, ਤੇ ਅੱਗੇ ਸਾਰੇ ਹਾਲਾਤ ਇੱਦਾਂ ਦੇ ਨੇ।
ਹਾਂਜੀ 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 ਹਾਂਜੀ, ਆਪਾਂ ਇਹ ਸਾਰਾ ਇਦਾਂ ਹੀ ਹੈ ਜੀ। ਇਹ ਹੁਣ ਅਗਲੇ ਹਾਂਜੀ
ਅੱਛਾ, ਇਹ 15 ਕਿਲੋਮੀਟਰ ਅਸੀਂ ਦੱਸਦੇ ਹਾਂ ਕਿ ਇਹ ਜਿਹੜੇ ਹਾਲਾਤ ਤੁਸੀਂ ਦੇਖ ਰਹੇ ਹੋ, ਇਹ ਤਕਰੀਬਨ 15 ਕਿਲੋਮੀਟਰ ਲਗਾਤਾਰ ਇੱਦਾਂ ਹੀ ਚੱਲਣਗੇ।
ਇਹ 15 ਤੋਂ ਨਹੀਂ 15 5 ਕਿਲੋਮੀਟਰ ਅੱਗੇ 20 ਕਿਲੋਮੀਟਰ ਤੋਂ ਆਫਤ ਆ ਰਹੀ, ਕੋਨੇਵਾਲ ਸਾਈਡ ਤੋਂ ਆ ਰਹੀ, ਕੋਨੇਵਾਲ ਸਾਈਡ ਤੋਂ।
ਅੱਛਾ ਜੀ।
ਹਾਂਜੀ, ਉੱਥੋਂ ਬੰਨ ਟੁੱਟਿਆ ਤਕਰੀਬਨ ਸਾਰੇ ਜੋ ਨਹਿਰਾਂ ਅੱਪ ਹੋਈਆਂ ਪਈਆਂ, ਤੁਸੀਂ ਬੰਨ ਟੁੱਟੇ ਪਏ ਆ ਬਹੁਤ ਜ਼ਿਆਦਾ। ਉਹ ਤਾਂ ਕੱਲ੍ਹ ਸਵੇਰ ਦਾ ਹੋ ਗਿਆ ਇਹ ਹਾਲਾਤ, ਪਰ ਇਹ ਰਾਤ ਤੋਂ ਰਾਤ ਇਹ ਜਿਹੜੀ ਆ ਸਥਿਤੀ 8-9 ਵਜੇ ਤੁਹਾਡਾ ਪਾਣੀ ਇੱਥੇ ਆ ਗਿਆ ਜੀ।
ਅੱਛਾ, ਤੁਸੀਂ ਹੁਣ ਇੱਕ ਚੀਜ਼ ਦੱਸ ਰਹੇ ਹਾਂ ਤੁਹਾਨੂੰ ਕਿ ਤੁਸੀਂ ਉਹ ਵੇਖੋ, ਇੱਕ ਨੌਜਵਾਨ ਉੱਥੇ ਮੋਟਰਸਾਈਕਲ 'ਚ ਫਸ ਗਿਆ ਉੱਥੇ, ਤਾਂ ਉਹ ਉਸ ਨੂੰ ਹੁਣ ਮੁਸ਼ਕਲ ਨਾਲ ਹੀ ਕੱਢਿਆ ਜਾਊਗਾ। ਪਰ ਦੂਜੇ ਬੰਨੇ ਦੀ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ। ਇਹ ਤੁਸੀਂ ਦੀਵਾਰਾਂ ਇਸ ਵੇਲੇ, ਇਹ ਜੰਜ ਘਰ ਹੈ ਜੀ ਭਾਜੀ, ਆ ਮੈਰਿਜ ਪੈਲਸ ਜਿਹੜਾ ਹੈ, ਮੈਰਿਜ ਪੈਲਸ ਦੇ ਹਾਲਾਤ ਤੁਸੀਂ ਵੇਖੋ ਕਿ ਇਹ ਕੁਛ ਹੀ ਸਮੇਂ 'ਚ, ਅਸੀਂ ਤੁਹਾਨੂੰ ਪਹਿਲੇ ਦੱਸ ਰਹੇ ਹਾਂ ਕਿ ਸਾਡੀ ਰਿਪੋਰਟਿੰਗ ਕਰਦੇ ਵਕਤ ਹੀ ਇਹ ਪਾਣੀ ਪੂਰੀ ਡੁੱਬਣਾ ਸ਼ੁਰੂ ਹੋ ਗਿਆ ਹੈ।
ਇਹਨੇ ਇਹ ਮੈਰਿਜ ਪੈਲਸ ਆ ਜੀ, ਇਹ ਮੈਰਿਜ ਪੈਲਸ ਆ ਜੀ। ਹਾਂਜੀ,
ਤਾਂ ਤੁਸੀਂ ਦੇਖੋ ਕਿ ਪੂਰੀਆਂ ਦੀਵਾਰਾਂ ਜਿਹੜੀਆਂ ਨੇ ਇਸ ਵੇਲੇ ਡੁੱਬ ਚੁੱਕੀਆਂ ਨੇ। ਪਾਣੀ ਦੀ ਰਫ਼ਤਾਰ ਵੇਖੋ ਕਿੰਨੀ ਜ਼ਿਆਦਾ ਹੈ ਔਰ ਲਗਾਤਾਰ ਤੁਹਾਨੂੰ ਟੀਵੀ ਸਕਰੀਨ ਤੇ ਨਜ਼ਰ ਆ ਰਿਹਾ ਹੋਵੇਗਾ ਕਿ ਜਿਹੜੀ ਕੰਧ ਸੁੱਕੀ ਸੀ ਉਹ ਬਿਲਕੁਲ ਇਹਦੇ ਵਿੱਚ ਮਰਜ ਹੁੰਦੀ ਜੀ ਨਜ਼ਰ ਆ ਰਹੀ ਹੈ। ਤਾਂ ਇੱਥੇ ਜਿਹੜਾ ਹੈ ਕਾਫੀ ਨੁਕਸਾਨ ਜਿਹੜਾ ਹੈ ਵੇਖਣ ਨੂੰ ਮਿਲ ਰਿਹਾ ਹੈ। ਤਾਂ ਇਹ ਹੈ ਕਿੰਨਾ, ਮਤਲਬ ਕਿੰਨੇ ਕੁ ਪਿੰਡ ਨੇ, ਕਿੰਨੇ ਕੁ ਏਕੜ ਜ਼ਮੀਨ ਨੇ, ਇਹਦਾ ਕੁਝ ਨਹੀਂ ਹਲੇ।
ਇਹ ਮਤਲਬ ਤਕਰੀਬਨ 100 ਦੇ 60-70 ਪਿੰਡ ਪਿੱਛੇ ਆ ਜੀ। 100 ਤਕਰੀਬਨ 80-100 ਦੇ ਵਿੱਚ 100 ਦੇ ਅਗਲੇ ਬੰਨੇ ਬਹੁਤ ਮਤਲਬ ਜ਼ਿਆਦਾ ਮਾਰ, ਅਜਨਾਲਾ ਸ਼ਹਿਰ ਤੱਕ ਮਾਰ ਵੱਜੂਗੀ। ਇਹ ਸਾਰਾ ਇਲਾਕਾ ਇੱਧਰ ਦਾ।
ਅੱਛਾ, ਇਹੋ ਜਿਹੇ ਹੜ੍ਹ ਕਦੋਂ ਵੇਖੇ ਸੀ ਤੁਸੀਂ?
ਇਹ ਜੀ ਮੈਂ ਪਹਿਲੀ ਵਾਰੀ 95 ਦੇ ਵਿੱਚ 95 ਚ ਵੇਖਿਆ ਤੇ 95 ਤੋਂ ਪਹਿਲਾਂ 88 ਚ ਆਇਆ ਸੀ ਜੀ, ਉਹ ਨਹੀਂ ਵੇਖਿਆ ਜੀ, 95 ਵਾਲਾ ਦੇਖਿਆ ਜੀ।
ਹਾਂਜੀ, 95 ਵਾਲਾ, 95 ਦਾ ਨਾਲੋਂ ਇਹ ਭੈੜਾ ਕਿ?
ਹਾਂਜੀ, ਇਹ ਜੀ ਇਹ ਉਦੋਂ ਤਾਂ ਛੋਟੇ ਸੀ, ਇੰਨਾ ਨਹੀਂ ਪਤਾ ਲੱਗਦਾ, ਪਰ ਇਹ ਉਦੋਂ ਜ਼ਿਆਦਾ ਆਪਿਆ ਉਹਨਾਂ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਤਸਵੀਰ ਤੁਹਾਨੂੰ ਦੱਸ ਰਹੇ ਹਾਂ ਕਿ ਲੋਕ ਇੱਥੇ ਆਪਣਿਆਂ ਦਾ ਇੰਤਜ਼ਾਰ ਕਰ ਰਹੇ ਨੇ। ਜਿਹੜੇ ਲੋਕ ਇੱਥੇ ਖੜੇ ਨੇ ਉਹ ਇੰਤਜ਼ਾਰ ਕਰ ਰਹੇ ਨੇ ਕਿ ਕਿਸ ਵੇਲੇ ਸਾਡੇ ਆਪਣੇ ਜਿਹੜੇ ਕੀ ਹੈ ਨਾ ਪਿੰਡਾਂ ਦੇ ਵਿੱਚ ਫਸੇ ਨੇ ਉਹਨਾਂ ਨੂੰ ਲਿਆਂਦਾ ਜਾਵੇ, ਤਾਂ ਜਿਹੜਾ ਹੈ ਉਹਨਾਂ ਨੂੰ ਕਿਸੇ ਤਰੀਕੇ ਨਾਲ ਬਾਹਰ ਕੱਢਿਆ ਜਾਵੇ। ਤਾਂ ਜਿਹੜੇ ਲੋਕ ਨੇ ਇੱਥੇ ਅਸੀਂ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਕੁਝ ਔਰਤਾਂ ਵੀ ਇੱਥੇ ਪਹੁੰਚੀਆਂ ਨੇ, ਗੱਲਬਾਤ ਕਰਾਂਗੇ। ਜਿਹੜਾ ਹੈ ਕਿ ਇੱਥੇ ਇੰਤਜ਼ਾਰ ਕਰ ਰਿਹਾ। ਦੂਜੇ ਬੰਨੇ ਐਂਬੂਲੈਂਸ ਸਰਵਿਸਿਜ਼ ਵੀ ਤੈਨਾਤ ਕਰਤੀਆਂ ਗਈਆਂ ਨੇ। ਐਂਬੂਲੈਂਸ ਸਰਵਿਸ ਤੈਨਾਤ ਕਰਨ ਦਾ ਮਕਸਦ ਇਹ ਹੈ ਕਿ ਕਿਉਂਕਿ ਜਿਸ ਵੇਲੇ ਇਹਨਾਂ ਪਿੰਡਾਂ ਦੇ ਵਿੱਚੋਂ ਕਿਸੇ ਨੂੰ ਬਾਹਰ ਲਿਆਂਦਾ ਜਾਊਗਾ ਤਾਂ ਉਸ ਤੋਂ ਬਾਅਦ ਜਿਹੜਾ ਹੈ ਉਹਨਾਂ ਨੂੰ ਅਗਰ ਕਿਸੇ ਦੀ ਕੋਈ ਤਬੀਅਤ ਖਰਾਬ ਹੁੰਦੀ ਹੈ ਤਾਂ ਉਸ ਨੂੰ ਫਟਾਫਟ ਹਸਪੀਟਲਾਈਜ਼ ਕਰਾਇਆ ਜਾਵੇ, ਕਿਉਂਕਿ ਇਸ ਵੇਲੇ ਅਜਨਾਲਾ ਦੇ ਵਿੱਚ ਥੋੜ੍ਹੇ ਹਾਲਾਤ ਠੀਕ ਲੱਗ ਰਹੇ ਨੇ, ਲੇਕਿਨ ਫਿਲਹਾਲ ਐਂਬੂਲੈਂਸ ਸਰਵਿਸਿਜ਼ ਵੀ ਇੱਥੇ ਜਾਰੀ ਕਰਤੀਆਂ ਗਈਆਂ। ਭਾਜੀ, ਕੋਈ ਬੇੜੀ, ਕਿਸ਼ਤੀ, ਕੋਈ ਇੱਦਾਂ ਦਾ ਕੋਈ ਸੀਨ ਹਾਲੇ ਤੱਕਨ?
ਅੱਜ ਕੋਈ ਪ੍ਰਸ਼ਾਸਨ ਕੋਈ ਪ੍ਰੋਵਾਈਡ ਨਹੀਂ ਕਰਾਇਆ, ਕੁਛ ਨਹੀਂ ਹੈਗਾ ਇੱਥੇ,
ਅੱਛਾ, ਕੁਛ ਨਹੀਂ ਹਾਲੇ।
ਕੁਛ ਨਹੀਂ ਅਜੇ, ਕੁਛ ਨਹੀਂ ਹੈ।
ਤੇ ਇੱਥੇ ਕੋਈ ਮਤਲਬ ਆਰਮੀ ਦੀ ਟੀਮਾਂ ਆਈਆਂ ਜਿਸ ਤਰ੍ਹਾਂ ਦੱਸਿਆ ਜਾ?
ਆਰਮੀ ਐਂਬੂਲੈਂਸ ਦਿਖ ਰਹੀ ਹੈ ਅੱਗੇ, ਉਹ ਆਰਮੀ ਦੀ। ਹਾਂਜੀ ਹਾਂਜੀ,
ਹੂੰ ਹੂੰ ਆਰਮੀ ਦੀ ਟੀਮਾਂ ਨਜ਼ਰ ਆ ਤੇ ਹਾਲੇ ਕੋਈ ਆਇਆ ਨਹੀਂ ਇੱਥੇ ਮਤਲਬ। ਪਰ ਹੁਣ ਆਪਾਂ ਸੋਰਸ ਕੀ ਹੈ, ਕਿਵੇਂ ਆਪਾਂ ਉਹਨਾਂ ਨੂੰ ਬਚਾਉਣਾ ਕਿਵੇਂ ਹੈ, ਸਵਾਲ ਤੇ ਇਹ ਹੈ।
ਇਹ ਜੀ ਇਹ ਤੇ ਸਰਕਾਰ ਹੀ ਹੈ ਜੀ ਜੋ ਹੱਲ ਹੀਲਾ ਕਰੇ, ਉਹ ਆਮ ਨਾਗਰਿਕ ਦੇ ਵਾਸਤੇ ਕੋਈ ਰੋਕ ਨਹੀਂ ਹੈ।
ਵਾਰ ਸਿਚੁਏਸ਼ਨ ਹੈ ਜੀ, ਜੰਗ ਦੀ ਸਿਚੁਏਸ਼ਨ ਹੈ ਜੀ।
ਬਹੁਤ ਸਿਚੁਏਸ਼ਨ ਹੈ ਬਹੁਤ ਜ਼ਿਆਦਾ। ਹੁਣ ਵੇਖੋ ਦਿਨੋਂ ਦਿਨ ਪਾਣੀ ਵੱਧ ਰਿਹਾ, ਬਹੁਤ ਜ਼ਿਆਦਾ ਪਾਣੀ ਵੱਧ ਰਿਹਾ। ਮੰਨ ਲਓ ਹਾਂਜੀ ਤਕਰੀਬਨ 2-3 ਘੰਟੇ ਵਿੱਚ 4-10 ਗੁਣਾ ਪਾਣੀ ਵੱਧ ਗਿਆ,
2-3 ਘੰਟਿਆਂ 'ਚ।
ਬਹੁਤ ਜ਼ਿਆਦਾ। ਦੇਖੋ ਪੈਲਸ ਦੀਆਂ ਕੰਧਾਂ ਹੀ ਬਿਲਕੁਲ ਨੀਚੇ ਸੀ, ਹੁਣ ਬਿਲਕੁਲ ਅਪ ਹੁੰਦੀਆਂ ਨਜ਼ਰ ਆ ਰਹੀਆਂ।
ਇੱਕ ਵਾਰ ਫੇਰ ਤੁਹਾਨੂੰ ਦਿਖਾਉਂਦੇ ਹਾਂ, ਕੈਮਰਾਮੈਨ ਨੂੰ ਕਹਾਂਗੇ ਕਿ ਉੱਥੇ ਦਿਖਾਣ ਕਿ ਉਹ ਕੰਧਾਂ ਇਸ ਵੇਲੇ ਪੂਰਨ ਡੁੱਬ ਚੁੱਕੀਆਂ ਨੇ। ਤਾਂ ਇਹ ਹਾਲਾਤ ਕੁਝ ਇਸ ਤਰ੍ਹਾਂ ਦੇ ਨੇ। ਤਾਂ ਲਗਾਤਾਰ ਜਿਹੜੇ ਲੋਕ ਫਸ ਚੁੱਕੇ ਨੇ ਉਹ ਉਹਨਾਂ ਨੂੰ ਕਢਾਉਣ ਦਾ ਕੰਮ ਕੀਤਾ ਜਾ ਰਿਹਾ। ਪਿੰਡ ਵਾਲੇ ਵੱਲੋਂ ਆਪਣੇ ਟਰੈਕਟਰ ਜਿਹੜੇ ਸਾਰੇ ਵਰਤੇ ਜਾ ਰਹੇ ਨੇ ਤਾਂ ਕਿ ਜਲਦ ਤੋਂ ਜਲਦ ਇਹਨਾਂ ਨੂੰ ਬਾਹਰ ਕੱਢਿਆ ਜਾਵੇ। ਤਸਵੀਰਾਂ ਤੇ ਤੁਸੀਂ ਵੇਖੋ ਕਿ ਚਾਰੇ ਪਾਸੇ ਤੁਹਾਨੂੰ ਦਿਖਾਉਂਦੇ ਹਾਂ ਇਹ ਹਾਲਾਤ ਕੀ ਨੇ। ਏਰੀਅਲ ਵਿਊ ਤੁਸੀਂ ਦੇਖ ਸਕਦੇ ਹੋ, ਸਾਰਾ ਇਹ ਪਿੰਡ ਨੇ ਔਰ ਦੂਰ ਦੂਰ ਤੱਕ ਤੁਹਾਨੂੰ ਘਰ ਨਜ਼ਰ ਆਉਣਗੇ, ਕਿਉਂਕਿ ਕੈਮਰੇ ਦੇ ਵਿੱਚ ਅਸੀਂ ਕੈਦ ਕਰਨ ਦੀ ਕੋਸ਼ਿਸ਼ ਜ਼ਰੂਰ ਕਰ ਰਹੇ ਹਾਂ ਕਿ ਕਿਹੜੇ ਕਿਹੜੇ ਘਰ ਨੇ, ਕਿਹੜੇ ਕਿਹੜੇ ਲੋਕ ਇੱਥੇ ਰਹਿੰਦੇ ਨੇ, ਪਰ ਕਿੰਨਾ ਕੁ ਨੁਕਸਾਨਿਆ ਗਿਆ ਹੈ ਇਸ ਦਾ ਅੰਦਾਜ਼ਾ ਲਗਾਉਣਾ ਵੀ ਮੁਸ਼ਕਲ ਨਹੀਂ ਬਲਕਿ ਹਾਲੇ ਤੇ ਨਾਮੁਮਕਿਨ ਲੱਗ ਰਿਹਾ ਹੈ, ਕਿਉਂਕਿ ਇੰਨੀ ਗਰਦੌਰੀ ਕਰਨੀ ਹੁੰਦੀ ਹੈ। ਪਿੰਡ ਕਿਹਦਾ ਸੀ, ਕਿਸ ਦੀ ਜ਼ਮੀਨ ਸੀ, ਕਿਵੇਂ ਆਇਆ ਕਿਵੇਂ ਨਹੀਂ ਆਇਆ, ਇਸ ਬਾਰੇ ਹਾਲੇ ਕੁਝ ਵੀ ਨਹੀਂ ਕੀਤਾ ਜਾ ਸਕਦਾ। ਉਹ ਤੁਸੀਂ ਵੇਖੋ ਕਿ ਪਿੰਡ ਤੋਂ ਲੋਕ ਨਿਕਲੇ ਸਨ ਤਾਂ ਉਹ ਇਸ ਵੇਲੇ ਫਸ ਚੁੱਕੇ ਨੇ ਉੱਥੇ। ਫਿਲਹਾਲ ਇੰਤਜ਼ਾਰ ਕਰ ਰਹੇ ਨੇ ਕਿ ਪਿੱਛੋਂ ਕੋਈ ਟਰੈਕਟਰ ਆਊਗਾ ਤੇ ਉਹਨਾਂ ਨੂੰ ਉੱਥੋਂ ਦੀ ਸਹੀ ਜਗ੍ਹਾ ਤੇ ਲੈ ਕੇ ਜਾਊਗਾ। ਲੇਕਿਨ ਫਿਲਹਾਲ ਆਲਮ ਕੁਛ ਇਸ ਤਰ੍ਹਾਂ ਦਾ ਹੈ। ਔਰ ਜਿਸ ਤਰ੍ਹਾਂ ਅਸੀਂ ਲਗਾਤਾਰ ਗੱਲ ਕਰ ਰਹੇ ਹਾਂ ਤਾਂ ਸਕੂਲ, ਮੈਰਿਜ ਪੈਲਸ ਜਿਹੜੇ ਨੇ, ਪਿੰਡ ਲੋਕਾਂ ਦੇ ਘਰ 10-10 ਫੁੱਟ, ਇੱਕ ਇੱਕ ਜਿਹੜਾ ਗਰਾਊਂਡ ਫਲੋਰ ਜਿਹਨੂੰ ਅਸੀਂ ਕਹਿੰਦੇ ਹਾਂ ਉਹ ਤੇ ਹਾਲ ਹੋ ਚੁੱਕਾ ਹੈ। ਔਰ ਦੂਜੇ ਪਾਸੇ ਇਹ ਸਾਰੇ ਜਿਹੜੇ ਖੇਤ ਨੇ ਉਹ ਇਸ ਵੇਲੇ ਜਿਹੜੇ ਲਬੋ ਲੱਭ ਪਾਣੀ ਨਾਲ ਭਰ ਚੁੱਕੇ ਨੇ। ਹਾਲਾਤ ਚਿੰਤਾਜਨਕ ਇਹ ਨੇ ਕਿ ਨੁਕਸਾਨ ਬਹੁਤ ਜ਼ਿਆਦਾ ਹੈ। ਇਸ ਦੀ ਭਰਪਾਈ ਕਿਵੇਂ ਹੋਏਗੀ, ਕਿਵੇਂ ਜਿਹੜੇ ਲੋਕ ਇਸ ਨੂੰ ਆਉਣਗੇ? ਠੀਕ ਹੈ, ਐਂਬੂਲੈਂਸ ਸਰਵਿਸ ਜਾਰੀ ਕਰਤੀ ਹੈ, ਪਾਣੀ ਦਾ ਪ੍ਰਕੋਪ ਬਹੁਤ ਜ਼ਿਆਦਾ ਹੈ। ਇਸ ਜਿਹੜੀ ਕੁਦਰਤੀ ਆਪਦਾ ਹੈ ਇਸ ਤੋਂ ਕਿਵੇਂ ਪਾਰ ਪਾਇਆ ਜਾ ਸਕਦਾ, ਸਵਾਲ ਹੈ ਵਾ। ਲੇਕਿਨ 100 ਤੋਂ ਵੱਧ ਪਿੰਡਾਂ ਦਾ ਕੱਟੇ ਜਾਣਾ, ਲੋਕਾਂ ਦਾ ਫਸ ਜਾਣਾ, ਇਹ ਬਹੁਤ ਵੱਡੀ ਚੁਣੌਤੀ। ਕੱਢਿਆ ਕਿਵੇਂ ਜਾਵੇ, ਕਿਉਂਕਿ ਇਸ ਵੇਲੇ ਸਿਚੁਏਸ਼ਨ ਕੁਝ ਇਸ ਤਰ੍ਹਾਂ ਦੀ ਹੈ ਕਿ ਪਾਣੀ ਬਹੁਤ ਜ਼ਿਆਦਾ ਹੈ ਔਰ ਪਾਣੀ 10 ਫੁੱਟ ਤੱਕਨ ਭਰ ਚੁੱਕਾ ਹੈ ਔਰ ਲਗਾਤਾਰ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ ਹੈ, ਘੱਟ ਨਹੀਂ ਰਿਹਾ। ਕਿਉਂਕਿ ਕੱਲ੍ਹ ਜਿਸ ਤਰ੍ਹਾਂ ਮਾਧੋਪੁਰ ਡੈਮ ਦੇ ਵਿੱਚੋਂ ਤਸਵੀਰਾਂ ਸਾਹਮਣੇ ਆਈਆਂ ਸੀ ਤਾਂ ਉਸ ਤੋਂ ਬਾਅਦ ਹੁਣ ਸੂਰਤ ਹਾਲ ਕੁਝ ਇਸ ਤਰ੍ਹਾਂ ਦਾ ਨਜ਼ਰ ਆ ਰਿਹਾ ਹੈ ਕਿ ਲੋਕਾਂ ਨੂੰ ਇੱਕ ਇਲਾਕੇ ਤੋਂ ਇਵੈਕੂਏਟ ਕਰਨ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਕੈਮਰਾਮੈਨ ਅਰਸ਼ਦ ਦੇ ਨਾਲ ਸੁਮਿਤ ਖੰਨਾ, Great Punjab TV, Amritsar.